ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਦਿੱਲੀ ਗੇਟ ਤੋਂ ਅਸੀਂ ਜਾ ਰਹੇ ਹਾਂ ਲਾਹੌਰੀ ਗੇਟ ਵੱਲ, ਪਰ ਹੋਣਾ ਇਸ ਤਰ੍ਹਾਂ ਚਾਹੀਦਾ ਸੀ ਕਿ ਅਸੀਂ ਲਾਹੌਰੀ ਗੇਟ ਤੋਂ ਦਿੱਲੀ ਗੇਟ ਦੇ ਰਸਤੇ ਆਪਣੇ ਸਫ਼ਰ ਨੂੰ ਅੱਗੇ ਤੁਹਾਡੇ ਨਾਲ ਸਾਂਝਾ ਕਰਦੇ, ਪਰ ਅਸੀਂ ਥੋੜ੍ਹਾ ਹਟ ਕੇ ਨਵੇਂ ਰਸਤੇ ਰਾਹੀਂ ਆਪਣਾ ਅਗਲਾ ਸਫ਼ਰ ਜੋ ਫਿਲੌਰ ਸਾਈਡ ਨੂੰ ਚੱਲਣਾ ਹੈ ਵੱਲ ਕਰਾਂਗੇ। ਤੇ ਚਲਦੇ ਹਾਂ ਫਿਰ ਆਪਾਂ ਆਪਣੇ ਅਗਲੇ ਸਫ਼ਰ ਦੇ ਇਸ ਸਰਾਏ ਨਕੋਦਰ ਨੂੰ ਦੇਖਣ ਤੋਂ ਬਾਅਦ। ਇਹ ਹੈ ਹੁਣ ਵਾਲਾ ਫਿਲੌਰ ਜਾਣ ਦਾ ਨੂਰ ਮਹਿਲ ਤੋਂ ਰਸਤਾ, ਜਿਹੜਾ ਕਿ ਪੁਰਾਤਨ ਬਾਦਸ਼ਾਹੀ ਸੜਕ, ਜਿਸ ਨੂੰ ਸ਼ੇਰ ਸ਼ਾਹ ਸੂਰੀ ਮਾਰਗ ਵੀ ਕਹਿੰਦੇ ਹਨ, ਤੋਂ ਥੋੜ੍ਹਾ ਹਟ ਕੇ ਬਣੀ ਹੋਈ ਹੈ। ਕਦੇ ਮੁਗਲਿਆਈ ਕਾਫਲੇ ਅਤੇ ਹੋਰ ਰਾਹਗੀਰ ਇਸ ਦੇ ਨਜ਼ਦੀਕ ਦੇ ਤੋਂ ਹੀ ਲਾਹੌਰ ਤੋਂ ਦਿੱਲੀ ਦਾ ਸਫ਼ਰ ਕਰਿਆ ਕਰਦੇ ਸਨ। ਅਸੀਂ ਪਹੁੰਚ ਚੁੱਕੇ ਹਾਂ ਪਿੰਡ ਚੀਮਾ ਕਲਾਂ, ਜਿੱਥੇ ਇਸ ਪੁਰਾਤਨ ਰਸਤੇ ਦਾ ਗਵਾਹ ਇਹ ਕੋਸ ਮੀਨਾਰ ਅੱਜ ਵੀ ਖੇਤਾਂ ਵਿੱਚ ਖੜ੍ਹਾ ਆਪਣੀ ਕਹਾਣੀ ਬਿਆਨ ਕਰ ਰਿਹਾ ਹੈ ਕਿ ਕਦੇ ਇਸ ਦੇ ਨਜ਼ਦੀਕ ਤੋਂ ਹੀ ਲਾਹੌਰ ਤੋਂ ਦਿੱਲੀ ਜਾਣ ਵਾਲੇ ਕਾਫਲੇ ਲੰਘਦੇ ਸਨ। ਸਮਾਂ ਕਿੰਨਾ ਬਲਵਾਨ ਹੈ ਕਿ ਉਹ ਪੁਰਾਤਨ ਰਸਤੇ ਵੀ ਆਪਣਾ ਰਸਤਾ ਬਦਲ ਗਏ। ਤੇ ਇਸ ਤੋਂ ਅੱਗੇ ਅਸੀਂ ਚੱਲਦੇ ਹਾਂ ਚੀਮਾ ਕਲਾਂ ਤੋਂ ਹੁਣ ਆਪਣਾ ਅਗਲਾ ਸਫ਼ਰ ਪਿੰਡ ਸ਼ਾਮਪੁਰੇ ਦਾ। ਇਹ ਕੋਸ ਮੀਨਾਰ ਇਸ ਰਸਤੇ ਤੇ ਖੱਬੇ ਹੱਥ, ਜਦ ਕਿ ਸ਼ਾਮਪੁਰ ਵਾਲਾ ਕੋਸ ਮੀਨਾਰ ਇਸ ਫਿਲੌਰ ਨੂੰ ਜਾਣ ਵਾਲੇ ਰਸਤੇ ਦੇ ਸੱਜੇ ਹੱਥ ਖੇਤਾਂ ਵਿੱਚ ਮੌਜੂਦ ਹੈ। ਆਓ ਦੇਖਦੇ ਹਾਂ ਸ਼ਾਮਪੁਰ ਵਾਲਾ ਕੋਸ ਮੀਨਾਰ।
ਇੱਥੋਂ ਟਰਨ ਲੈ ਕੇ ਅਸੀਂ ਖੇਤਾਂ ਵਿੱਚ ਸਾਹਮਣੇ ਜੋ ਨਜ਼ਰ ਆ ਰਿਹਾ ਕੋਸ ਮੀਨਾਰ ਵੱਲ ਨੂੰ ਜਾ ਰਹੇ ਹਾਂ, ਜਿੱਥੇ ਕੁਝ ਡੇਰੇ ਵੀ ਮੌਜੂਦ ਹਨ, ਭਾਵ ਲੋਕਾਂ ਦੀ ਰਿਹਾਇਸ਼ ਵੀ ਹੈ। ਇਹ ਡੇਰੇ ਅਤੇ ਕੋਸ ਮੀਨਾਰ ਪਿੰਡ ਬਿਲਗਾ ਵਾਲੀ ਸਾਈਡ 'ਤੇ ਸਥਿਤ ਹਨ। ਬਹੁਤ ਕੁਝ ਬਿਆਨ ਕਰਦੇ ਹੋਏ ਇਹ ਕੋਸ ਮੀਨਾਰ ਅਤੇ ਇਹਨਾਂ ਨੇ ਉਹ ਸਭ ਘਟਨਾਵਾਂ ਦੇਖੀਆਂ ਜੋ ਇਹਨਾਂ ਦੇ ਕੋਲੋਂ ਦੀ ਗੁਜ਼ਰ ਕੇ ਕਾਫਲੇ ਅਤੇ ਹੋਰ ਬਹੁਤ ਸਾਰੇ ਜੰਗਾਂ ਯੁੱਧਾਂ ਦੇ ਗਵਾਹ ਇਹ ਕੋਸ ਮੀਨਾਰ ਅੱਜ ਵੀ ਅਡੋਲ ਖੜ੍ਹੇ ਹਨ ਇਸ ਥਾਵਾਂ 'ਤੇ। ਇਸ ਤੋਂ ਬਾਅਦ ਅਸੀਂ ਆਪਣਾ ਅਗਲਾ ਸਫ਼ਰ ਫਿਲੌਰ ਸਾਈਡ ਨੂੰ ਕਰਾਂਗੇ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।